ਨਿਊ ਵਰਲਡ ਆਰਡਰ ਦੇ ਟਰੈਪ ਵਿੱਚ ਤੁਸੀਂ ਆਲਰੈਡੀ ਫਸ ਚੁੱਕੇ ਹੋ। ਕਦੋਂ, ਕਿਵੇਂ ਤੇ ਕਿੱਥੇ, ਤਾਂ ਸੁਣੋ ਫਿਰ। ਮੈਂ ਦੁਨੀਆ ਦਾ ਇਤਿਹਾਸ ਫਰੋਲ ਮਾਰਿਆ, ਬਹੁਤ ਸਾਰੀਆਂ ਕਿਤਾਬਾਂ ਖੰਗਾਲਤੀਆਂ, ਪਰ ਮੈਨੂੰ ਇੱਕ ਵੀ ਕਿਤਾਬ ਦੇ ਵਿੱਚ ਇੱਕ ਵੀ ਲਾਈਨ ਅਜਿਹੀ ਨਹੀਂ ਲੱਭੀ ਜਿਹਦੇ ਵਿੱਚ ਲਿਖਿਆ ਹੋਇਆ ਹੋਵੇ ਵੀ ਅੰਗਰੇਜ਼ ਸਿੱਖਾਂ ਨੂੰ ਖੁਦ ਮੁਖਤਿਆਰੀ ਰਾਜ ਦਿੰਦੇ ਸੀ। ਕਿਸੇ ਵੀ ਅੰਗਰੇਜ਼ ਨੇ ਸਿੱਖਾਂ ਦੇ ਨਾਲ ਇਹ ਗੱਲ ਨਹੀਂ ਕੀਤੀ ਕਿ ਇਹਨਾਂ ਨੂੰ ਖੁਦ ਮੁਖਤਿਆਰੀ ਰਾਜ ਮਿਲਦਾ ਸੀ। ਜੇ ਕੋਈ ਮਿਲਦਾ ਜੇਕਰ ਤਾਂ ਸਿਰਫ ਇਹੀ ਮਿਲਦਾ ਕਿ ਸਿੱਖਾਂ ਕੋਲੇ ਦੋ ਹੀ ਆਪਸ਼ਨਾਂ ਸੀ, ਜਾਂ ਤਾਂ ਉਹ ਪਾਕਿਸਤਾਨ ਦੇ ਨਾਲ ਰਲ ਜਾਂਦੇ ਤੇ ਜਾਂ ਫਿਰ ਅੱਜ ਦੀ ਤਰ੍ਹਾਂ ਇੰਡੀਆ ਦੇ ਨਾਲ ਰਲ ਜਾਂਦੇ। ਖੈਰ, ਇਸ ਗੱਲ ਨੂੰ ਛੱਡੋ। ਤੇ ਜਦੋਂ ਕਿਸੇ ਅੰਗਰੇਜ਼ ਕੋਲੇ ਗੱਲ ਕਰਦੇ ਸਿੱਖ ਰਾਜ ਬਾਰੇ ਤਾਂ ਉਹ ਕਹਿੰਦੇ ਸੀ, ਲਿਆਓ ਕੋਈ ਇਲਾਕਾ ਅਜਿਹਾ ਲਿਆਓ ਜਿੱਥੇ ਤੁਹਾਡੀ 50% ਆਬਾਦੀ ਹੋਵੇ ਤਾਂ ਤੁਹਾਨੂੰ ਅਸੀਂ ਸਿੱਖ ਰਾਜ ਦੇ ਦਿੰਦੇ ਹਾਂ। ਤੇ ਸਾਡੀ ਆਬਾਦੀ ਮਸਾਂ ਉਸ ਟਾਈਮ 12-13% ਸੀ। ਕੋਈ ਇਲਾਕਾ ਮਸਾਂ ਹੋਊਗਾ ਇਹੋ ਜਿਹਾ ਜਿੱਥੇ 16-17% ਸੀ। ਪਿਛਲੇ 200 ਸਾਲਾਂ ਤੋਂ ਸਮਾਜ ਦੇ ਵੱਡੇ ਵੱਡੇ ਸਾਮਰਾਜ ਢਹਿ ਢੇਰੀ ਹੋ ਰਹੇ ਸੀ ਇਸ ਦੁਨੀਆ ਦੇ, ਤੇ ਦੁਨੀਆ ਦੇ ਵਿੱਚ ਲੋਕਤਾਂਤਰਿਕ ਸਰਕਾਰਾਂ ਆ ਰਹੀਆਂ ਸੀ, ਜਿਸ ਦਾ ਮਤਲਬ ਗਧਾ ਘੋੜਾ ਸਭ ਇੱਕ ਹੀ ਬਰਾਬਰ ਸੀ। ਹੁਣ ਮੁੱਲ ਸਿਰਾਂ ਦੇ ਪੈ ਰਹੇ ਸੀਗੇ, ਜਿਨ੍ਹਾਂ ਦੇ ਵੱਧ ਸਿਰ, ਜਿਨ੍ਹਾਂ ਦੀ ਵੱਧ ਗਿਣਤੀ, ਉਹਨਾਂ ਦਾ ਰਾਜ। ਕੁਆਲਿਟੀ ਨੂੰ ਛੱਡ ਕੇ ਕੁਆਂਟਟੀ ਦਾ ਬੋਲਬਾਲਾ ਹੋ ਰਿਹਾ ਸੀ ਤੇ ਅਸੀਂ ਉਲਟ ਪਾਸੇ ਤੁਰ ਪਏ। ਜਿੱਥੇ ਸਾਡੇ ਪਿਓ ਦਾਦੇ ਅਸੀਂ 4-4, 5-5, 10-10 ਸੀਗੇ ਤੇ ਹੁਣ ਅਸੀਂ ਦੋਵਾਂ ਵੱਲ ਤੁਰ ਪਏ। ਇਹ ਦੋਵਾਂ ਦੀ ਸਕੀਮ ਯੂਪੀ ਬਿਹਾਰ ਵਰਗੀਆਂ ਸਟੇਟਾਂ ਦੇ ਵਾਸਤੇ ਸੀ, ਜਿੱਥੇ ਕੋਈ ਕੰਮਕਾਰ ਕੁਛ ਵੀ ਨਹੀਂ ਸੀ, ਤੇ ਅਸੀਂ ਦੋਵਾਂ ਤੋਂ ਵੀ ਇੱਕ ਪੈਰ ਅੱਗੇ ਇੱਕ ਇੱਕ ਬੱਚਾ ਲੈਣ ਲੱਗ ਪਏ। ਉਹਦਾ ਕੀ ਸਿੱਟਾ ਨਿਕਲਿਆ? ਅਸੀਂ ਆਪਦੇ ਆਪ ਹੀ ਆਪਣੇ ਜਵਾਕਾਂ ਦੇ ਨਾਲ ਉਹਨਾਂ ਦੀਆਂ ਬਾਹਾਂ ਬਣਨ ਵਾਲੇ, ਉਹਨਾਂ ਨੂੰ ਸਪੋਰਟ ਕਰਨ ਵਾਲੇ ਉਹਨਾਂ ਦੇ ਭੈਣ ਭਰਾ ਖਤਮ ਕਰਤੇ। ਸਿਰਫ ਕਾਹਦੇ ਲਈ? ਤਾਂ ਕਿ ਇਹਨਾਂ ਦੀ ਜਾਇਦਾਦ ਜ਼ਿਆਦਾ ਰਹਿ ਸਕੇ, ਤਾਂ ਕਿ ਇਹਨਾਂ ਨੂੰ ਜਾਇਦਾਦ ਵੰਡਣੀ ਨਾ ਪਵੇ। ਸਾਡੀ ਆਪਣੀ ਕਮਜ਼ੋਰੀ ਸੀ ਕਿ ਅਸੀਂ ਇਹਨਾਂ ਦਾ ਖਰਚਾ ਨਹੀਂ ਚੱਕ ਸਕਦੇ ਸੀ, ਸਿਰਫ ਇੱਕ ਇੱਕ ਜਵਾਕ ਲੈਣ ਲੱਗ ਪਏ। ਉਹਦਾ ਨਤੀਜਾ ਕੀ ਨਿਕਲਿਆ? ਪਹਿਲੀ ਲੇਅਰ ਦੇ ਵਿੱਚ ਅਸੀਂ ਆਪਦੇ ਹੀ ਬੱਚਿਆਂ ਦੇ ਭੈਣ ਭਰਾ ਉਹਨਾਂ ਤੋਂ ਖਤਮ ਕਰਤੇ ਹੋਏ ਰਿਸ਼ਤੇ ਭੈਣ ਭਰਾ ਦੇ। ਹੁਣ ਉਹ ਪੂਰੀ ਤਰ੍ਹਾਂ ਭਾਵਨਾਤਮਕ ਤੌਰ ਤੇ, ਮਾਨਸਿਕ ਤੌਰ ਤੇ ਇਕੱਲੇ ਹੋ ਗਏ। ਉਹਨਾਂ ਨੂੰ ਹੋਰ ਬਿਮਾਰੀਆਂ ਤਾਂ ਪਾਸੇ ਰਹਿ ਗਈਆਂ, ਪਹਿਲਾਂ ਉਹ ਮੈਂਟਲੀ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ। ਹੁਣ ਦੂਜੀ ਲੇਅਰ ਦੇ ਵਿੱਚ ਕੀ ਹੋਇਆ? ਜਦੋਂ ਉਹਨਾਂ ਦੇ ਜਵਾਕ ਹੋਣਗੇ, ਅਸੀਂ ਪੰਜ ਰਿਸ਼ਤੇ ਮੁੱਢਲੇ ਖਤਮ ਕਰਤੇ। ਕਿਹੜੇ ਕਿਹੜੇ? ਤਾਇਆ, ਚਾਚਾ, ਭੂਆ, ਮਾਮਾ ਤੇ ਮਾਸੀ। ਜਾਂ ਪੰਜ ਰਿਸ਼ਤੇ ਇਹ ਖਤਮ ਕਰਤੇ ਤੇ ਪੰਜ ਇਹਨਾਂ ਦੇ ਆਪੋਜ਼ਿਟ ਜੈਂਡਰ, ਜਿਵੇਂ ਤਾਇਆ ਤਾਈ, ਚਾਚਾ ਚਾਚੀ, ਮਾਮਾ ਮਾਮੀ, ਮਾਸੀ ਮਾਸੜ ਤੇ ਭੂਆ ਫੁੱਫੜ। ਇਹ 10 ਰਿਸ਼ਤੇ ਖਤਮ ਕਰਨ ਦੇ ਨਾਲ ਕੀ ਹੋ ਗਿਆ? ਜਿਹੜਾ ਨਿਊ ਵਰਲਡ ਆਰਡਰ ਬਣਿਆ ਵੀ ਦੁਨੀਆ ਨੂੰ ਇਕੱਲੇ ਕਰ ਦਿਓ, ਸਮਾਜ ਦੇ ਵਿੱਚ ਇਕੱਲੇ ਕਰ ਦਿੱਤਾ ਜਾਣਾ ਚਾਹੀਦਾ ਬੰਦਾ, ਤਾਂ ਕਿ ਉਹ ਆਪਦੇ ਹੱਕਾਂ ਵਾਸਤੇ ਨਾ ਲੜ ਸਕੇ ਤੇ ਨਾ ਹੀ ਉਹਦੀ ਕੋਈ ਮਗਰੋਂ ਸਪੋਰਟ ਕਰ ਸਕੇ। ਤੇ ਅਸੀਂ ਇਸ ਪਾਸੇ ਨੂੰ ਤੁਰ ਪਏ। ਆਪਣੇ ਜਵਾਕ ਪਹਿਲਾਂ ਤਾਂ ਉਹਨਾਂ ਦੇ ਭੈਣ ਭਰਾ ਉਹਨਾਂ ਦੇ ਨਾਲੋਂ ਅੱਡ ਕੀਤੇ ਤੇ ਫੇਰ ਮਗਰੋਂ ਦੂਜੀ ਲੇਅਰ ਦੇ ਵਿੱਚ ਆਹ ਕਰਤੇ। ਆਹ 10 ਰਿਸ਼ਤਿਆਂ ਤੋਂ ਇਲਾਵਾ ਹੋਰ ਦੱਸੋ ਕਿਹੜੇ ਰਿਸ਼ਤੇ ਰਹਿ ਗਏ? ਤੁਸੀਂ ਹੁਣ ਕਿਤੇ ਨਾ ਕਿਤੇ ਤਾਂ ਮਰੋਗੇ ਤੇ ਤੁਹਾਡੇ ਬਾਅਦ ਤੁਹਾਡਾ ਜਵਾਕ ਬਿਲਕੁਲ ਇਕੱਲੇ, ਕੋਈ ਉਹਨਾਂ ਕੋਲ ਸਮਾਜ ਦੇ ਵਿੱਚ ਰਿਸ਼ਤਾ ਨਹੀਂ ਰਿਹਾ। ਕੋਈ ਦੱਸੋ ਰਿਸ਼ਤਾ ਰਿਹਾ ਤਾਂ। ਜ਼ਰੂਰ ਸੋਚਿਆ ਜੋ ਡੂੰਘਾਈ ਦੇ ਵਿੱਚ ਜਾ ਕੇ, ਤੁਹਾਡਾ ਜਵਾਕ ਇਕੱਲਾ ਰਹਿ ਗਿਆ, ਉਹਦੇ ਕੋਲੇ ਜਾਇਦਾਦ ਕੀ ਕਰੂ? ਡਬਲ ਜਾਂ ਟ੍ਰਿਪਲ ਜਾਇਦਾਦ ਕੀ ਕਰੂਗੀ ਜਦੋਂ ਉਹਦੇ ਮਗਰ ਕੋਈ ਖੜਨ ਵਾਲਾ ਹੀ ਨਾ ਹੋਇਆ? ਜਿਹੜਾ ਕੁਝ ਨਿਊ ਵਰਲਡ ਆਰਡਰ ਦੇ ਵਿੱਚ ਉਹ ਚਾਹੁੰਦੇ ਸੀ, ਉਹ ਤੁਸੀਂ ਇਨ ਬਿਨ ਉਸ ਤਰ੍ਹਾਂ ਕਰ ਦਿੱਤਾ। ਇੱਕ ਬੰਦੇ ਨੂੰ ਇਕੱਲਾ ਖੜਾ ਕਰਤਾ, ਉਹਦੇ ਮਗਰ ਕੋਈ ਸਮਾਜ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਨਥਿੰਗ। ਤੇ ਇਸ ਤੋਂ ਬਾਅਦ ਤੁਸੀਂ ਗੱਲਾਂ ਕਰਦੇ ਹੋ ਰਾਜ ਦੀਆਂ, ਤੁਸੀਂ ਗੱਲਾਂ ਕਰਦੇ ਹੋ ਵੀ ਕੁਆਲਿਟੀ ਦੀਆਂ। ਕੁਆਲਿਟੀ ਕੀ ਕਰੂਗੀ? ਜਦੋਂ ਚਾਰ ਚਾਰ ਪੰਜ ਪੰਜ ਜਣੇ ਹੁੰਦੇ ਸੀ ਤਾਂ ਬਹਾਦਰ ਹੁੰਦੇ ਸੀ। ਅਸੀਂ ਪਨਾਮਾ ਦੇ ਜੰਗਲ ਟੱਪ ਗਏ। ਜਦੋਂ ਤੁਹਾਡਾ ਇਕੱਲਾ ਕਹਿਰਾ ਬੱਚਾ, ਤੁਸੀਂ ਸੜਕ ਪਾਰ ਨਹੀਂ ਕਰਾਓਗੇ ਉਹਦੇ ਤੋਂ, ਤੁਸੀਂ ਉਹਨੂੰ ਜਮਾਂ ਸੇਫ ਰੱਖੋਗੇ। ਤੇ ਇੱਕ ਸੇਫਟੀ ਦੇ ਵਿੱਚ ਪਲਿਆ ਹੋਇਆ ਜਵਾਕ ਕਿਸ ਤਰ੍ਹਾਂ ਕੋਈ ਬਹਾਦਰ ਬਣ ਜੂ? ਕਿਸ ਤਰ੍ਹਾਂ ਉਹਦੇ ਵਿੱਚ ਕੁਆਲਿਟੀ ਆ ਜੂ? ਤੁਹਾਡੇ ਵਰਗੀ ਕੁਆਲਿਟੀ, ਤੁਹਾਡੇ ਵਰਗੀ ਆ ਜੂ ਤੁਹਾਡੇ ਬੱਚੇ ਜੇ ਉਹ ਸਿੰਗਲ ਆ?